ਜਿਹੜਾ ਮੁੱਖ ਮੰਤਰੀ ਸਾਹਿਬ ਲੰਬੀਆਂ ਲੰਬੀਆਂ ਬਾਹਾਂ ਕਰਕੇ ਕਹਿੰਦੇ ਆ ਵੀ ਨਸ਼ੇ ਨੂੰ ਠੱਲ ਪਾਈ ਜਾ ਰਹੀ ਹੈ, ਉਹ ਕਿੱਥੇ ਠੱਲ ਪੈ ਰਹੀ ਹੈ? ਇੱਕ ਇਹ ਚੀਜ਼ ਹੋ ਰਹੀ ਹੈ ਵੀ ਉਹਦੀ ਸੇਲ ਨਹੀਂ ਲੱਗ ਰਹੀ ਸ਼ਰੇਆਮ। ਬਾਕੀ ਨਸ਼ੇ ਦੀ ਕਿੱਥੇ ਠੱਲ ਪਈ ਹੈ? ਕੋਈ ਠੱਲ ਨਹੀਂ ਪਈ। ਮੈਂ ਸ਼ਾਬਾਸ਼ੀ ਦਿੰਨਾ, ਇੱਕ ਹੌਸਲਾ ਵਧਾਈ ਕਰਦਾ ਥਾਣਾ ਐਸਐਚਓ ਮਾਡਲ ਟਾਊਨ ਨੂੰ ਵੀ ਜੋ ਬਹੁਤ ਵਧੀਆ ਕੰਮ ਕਰ ਰਹੇ ਆ, ਵੀ ਬੰਦਾ ਵੀ ਉਹਨਾਂ ਨੇ ਟਰੇਸ ਕਰ ਲਿਆ ਜਿਹੜਾ ਥ੍ਰੈਟ ਮੈਨੂੰ ਕਾਲ ਕਰ ਰਿਹਾ ਵੀ ਜੇਲ੍ਹ ਦੇ ਵਿੱਚ ਆ, ਜੇਲ੍ਹ ਦੇ ਵਿੱਚੋਂ ਮੈਨੂੰ ਥ੍ਰੈਟ ਕਾਲ ਆ ਰਹੀਆਂ। ਕੱਲ ਨੂੰ ਮੈਨੂੰ ਕੁਝ ਵੀ ਹੁੰਦਾ, ਉਹਦਾ ਜ਼ਿੰਮੇਵਾਰ ਕੌਣ ਆ? ਪੁਲਿਸ ਪ੍ਰਸ਼ਾਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਭਈ ਇੱਕ ਨਸ਼ੇ ਦਾ ਦਲਦਲ ਆ ਇਹ ਜਿਹੜਾ ਵੱਧਦਾ ਹੀ ਜਾ ਰਿਹਾ, ਭਈ ਇੱਕ ਪ੍ਰਸ਼ਾਸਨ ਜਿਹੜਾ ਮੁੱਖ ਮੰਤਰੀ ਸਾਹਿਬ ਲੰਬੀਆਂ ਲੰਬੀਆਂ ਬਾਹਾਂ ਕਰਕੇ ਕਹਿੰਦੇ ਆ ਵੀ ਨਸ਼ੇ ਨੂੰ ਠੱਲ ਪਾਈ ਜਾ ਰਹੀ ਆ, ਉਹ ਕਿੱਥੇ ਠੱਲ ਪੈ ਰਹੀ ਹੈ? ਵੀ ਦਿਨ ਦਿਹਾੜੇ ਮਾਵਾਂ ਦੇ ਪੁੱਤ ਮਰਦੇ ਪਏ ਨੇ, ਦਿਨ ਦਿਹਾੜੇ ਨਸ਼ੇ ਦੀ ਇੱਕ ਇਹ ਚੀਜ਼ ਹੋ ਰਹੀ ਹੈ ਵੀ ਉਹਦੀ ਸੇਲ ਨਹੀਂ ਲੱਗ ਰਹੀ ਸ਼ਰੇਆਮ। ਬਾਕੀ ਨਸ਼ੇ ਦੀ ਕਿੱਥੇ ਠੱਲ ਪਈ ਹੈ? ਕੋਈ ਠੱਲ ਨਹੀਂ ਪਈ। ਤੇ ਪੁਲਿਸ ਪ੍ਰਸ਼ਾਸਨ ਹੈ, ਜੇ ਆਪਾਂ ਕਹੀਏ ਪੁਲਿਸ ਪ੍ਰਸ਼ਾਸਨ ਕੰਮ ਨਹੀਂ ਕਰ ਰਿਹਾ, ਪੁਲਿਸ ਪ੍ਰਸ਼ਾਸਨ ਕੰਮ ਕਰ ਰਿਹਾ, ਪਰ ਜਿਹੜੇ ਥੱਲੜੇ ਅਫਸਰ ਨੇ, ਜਿਹੜੇ ਥੱਲੜੇ ਚੌਂਕੀ 'ਚ ਜਾਂ ਥਾਣਿਆਂ 'ਚ, ਉਹ ਕੰਮ ਕਰਕੇ ਰਾਜੀ ਨਹੀਂ ਹੈਗੇ। ਕਿਉਂ? ਕਿਉਂ ਕਿਸੇ ਨਾ ਕਿਸੇ ਐਮਐਲਏ ਦਾ ਫੋਨ ਚਲੇ ਜਾਂਦਾ ਆ। ਮੈਨੂੰ ਜਿਹੜਾ ਵਾ ਅੱਜ ਸ਼ਿਕਾਇਤਾਂ ਲੈ ਕੇ ਬਾਰ-ਬਾਰ ਸੀਪੀ ਦਫ਼ਤਰ ਕਿਉਂ ਆਉਣਾ ਪੈਂਦਾ? ਮੈਂ ਇੱਕ ਸਪੁਰਦਰੀ ਨੂੰ ਲੈ ਕੇ ਆ ਰਿਹਾ। ਸਪੁਰਦਰੀ ਜਿਹੜੀ ਇੱਕ ਰਿਸ਼ਵਤ ਤੌਰ ਤੇ ਲੈ ਕੇ ਕੀਤੀ ਗਈ ਸੀ, ਇੱਕ ਪੈਸੇ ਲੈ ਕੇ ਕੀਤੀ ਗਈ ਸੀ, ਪੈਸਿਆਂ ਦੀ ਮੰਗ ਨੂੰ ਲੈ ਕੇ ਕੀਤੀ ਗਈ ਸੀ ਏਐਸਆਈ ਗੁਰਚਰਨ ਗੁਰਚਰਨ ਵੱਲੋਂ। ਉਹਦਾ ਮੈਂ ਪੁਖਤਾ ਪ੍ਰੂਫ ਵੀ ਦਿੱਤਾ ਵੀ ਜਿਹੜਾ ਉਹਨੇ ਰਿਸ਼ਵਤ ਲਿੱਤੀ ਹੈ। ਇੱਕ ਰਿਸ਼ਵਤ ਕਹਿੰਦੇ ਆ ਨਾ, ਰਿਸ਼ਵਤ ਬੰਦਾ ਸਾਬਤ ਨਹੀਂ ਕਰ ਸਕਦਾ। ਆ ਪੂਰਨ ਤੌਰ ਤੇ ਆ ਦੇਖ ਸਕਦੇ ਹੋ ਤੁਸੀਂ, ਆ ਪੂਰਨ ਤੌਰ ਤੇ ਮੈਂ ਰਿਸ਼ਵਤ ਦੇ ਜਿਹੜੇ ਸਬੂਤ ਨੇ ਉਹ ਵੀ ਪੁਲਿਸ ਪ੍ਰਸ਼ਾਸਨ ਨੂੰ ਦੇ ਰਿਹਾ ਵੀ ਇਹਦੇ ਖਿਲਾਫ ਜਿਹੜੀ ਕਾਰਵਾਈ ਆ। ਤੁਸੀਂ ਕਹਿੰਦੇ ਹੋ ਵੀ ਅਸੀਂ ਵਿਜੀਲੈਂਸ ਨੇ ਉਹਨੂੰ ਫੜ ਲਿਆ, ਵਿਜੀਲੈਂਸ ਨੇ ਉਹਨੂੰ ਫੜ ਲਿਆ, ਪੁਲਿਸ ਪ੍ਰਸ਼ਾਸਨ ਨੇ ਨਾ, ਮੈਂ ਇਹਦੇ ਖਿਲਾਫ ਕਹਿੰਦਾ ਵੀ ਇਹਦੇ ਖਿਲਾਫ ਕੀ ਕਾਰਵਾਈ ਆ।
ਨਹੀਂ, ਕੀ ਇਹ ਹੈ, ਕੀ ਮਸਲਾ ਕੀ ਹੈ, ਕਾਦੀ
ਗੁਰਚਰਨ ਕਿਹੜੀ ਚੌਂਕੀ ਲੱਗਾ?
ਦੇਖੋ, ਜਿਹੜੀ ਮਸਲਾ ਸੀਗਾ ਜੀ, ਤਿੰਨ ਸੌ ਸੱਤ ਦਾ ਮੁਕੱਦਮਾ ਇਹਨਾਂ ਨੇ ਦਰਜ ਕੀਤਾ ਸੀ ਪੋਲੀਟੀਕਲ ਪ੍ਰੈਸ਼ਰ ਦੇ ਵਿੱਚ ਆ ਕੇ।
ਮਸਲਾ ਕੀ ਹੈ? ਕਿਹੜੇ ਥਾਣੇ 'ਚ ਜੀ?
ਇਹ ਮਾਡਲ ਟਾਊਨ ਥਾਣਾ। ਤੇ ਜਿਹੜਾ ਅੱਜ ਚਾਲੀ ਵਾਰਦਾਤਾਂ ਦੇ ਵਿੱਚ ਚਾਲੀ ਵਾਰਦਾਤਾਂ ਦੇ ਵਿੱਚ ਮਤਲਬ ਫੜਿਆ ਗਿਆ, ਉਹਦੇ ਇੱਕ ਬਿਆਨਾਂ ਤੇ ਤਿੰਨ ਸੌ ਸੱਤ ਦਾ ਮੁਕੱਦਮਾ ਸਾਡੇ ਸਮਾਜ ਸੇਵੀ ਤੇ ਕੀਤਾ ਗਿਆ ਸੀਗਾ ਤੇ ਅੱਜ ਉਹ ਚਾਲੀ ਵਾਰਦਾਤਾਂ ਦੇ ਵਿੱਚ ਫੜਿਆ ਗਿਆ। ਤੇ ਪੁਲਿਸ ਪ੍ਰਸ਼ਾਸਨ ਨੇ ਕੀ ਕੀਤਾ ਸੀ? ਇਹੀ ਹਰਕਤਾਂ ਇਹਨਾਂ ਨੇ ਪਹਿਲੇ ਕੀਤੀਆਂ ਸੀਗਾ। ਇਹ ਥਾਣੇਦਾਰ ਨੇ ਪੈਸੇ ਲੈ ਕੇ ਤੇ ਪੋਲੀਟੀਕਲ ਪ੍ਰੈਸ਼ਰ ਉਹਨਾਂ ਨੇ ਤਿੰਨ ਸੌ ਸੱਤ ਦਾ ਮੁਕੱਦਮਾ ਕੀਤਾ ਸੀਗਾ, ਉਸ ਤੋਂ ਬਾਅਦ ਇਹਨਾਂ ਨੇ ਹੀ ਰਾਜਾ- ਰਜਾਮੰਦੀ ਕਰਾਤੀ, ਰਾਜੀਨਾਮਾ ਹੋ ਗਿਆ। ਤੇ ਚਲੋ ਮੈਨੂੰ ਹੁਣ ਥ੍ਰੈਟ ਕਾਲ ਸੀਗੀਆਂ, ਥ੍ਰੈਟ ਕਾਲ ਰੂਟੀਨ ਵਾਈਜ਼ ਜਿਹੜੀ ਜੇਲ੍ਹ ਚੋਂ ਵੈਰੀਫਾਈ ਵੀ ਹੋ ਚੁੱਕੀਆਂ ਨੇ। ਮੈਂ ਸ਼ਾਬਾਸ਼ੀ ਦਿੰਨਾ, ਇੱਕ ਹੌਸਲਾ ਵਧਾਈ ਕਰਦਾ ਥਾਣਾ ਐਸਐਚਓ ਮਾਡਲ ਟਾਊਨ ਨੂੰ ਵੀ ਜੋ ਬਹੁਤ ਵਧੀਆ ਕੰਮ ਕਰ ਰਹੇ ਆ, ਵੀ ਬੰਦਾ ਵੀ ਉਹਨਾਂ ਨੇ ਟਰੇਸ ਕਰ ਲਿਆ ਜਿਹੜਾ ਥ੍ਰੈਟ ਮੈਨੂੰ ਕਾਲ ਕਰ ਰਿਹਾ ਵੀ ਜੇਲ੍ਹ ਦੇ ਵਿੱਚ ਆ, ਜੇਲ੍ਹ ਦੇ ਵਿੱਚੋਂ ਮੈਨੂੰ ਥ੍ਰੈਟ ਕਾਲ ਆ ਰਹੀਆਂ। ਕੱਲ ਨੂੰ ਮੈਨੂੰ ਕੁਝ ਵੀ ਹੁੰਦਾ, ਉਹਦਾ ਜ਼ਿੰਮੇਵਾਰ ਕੌਣ ਆ? ਪੁਲਿਸ ਪ੍ਰਸ਼ਾਸਨ। ਮੈਂ ਇੱਕ ਠੋਕ ਕੇ ਕਹਿ ਕੇ ਜਾ ਰਿਹਾ, ਜੇ ਮੇਰੇ ਨਾਲ ਕੱਲ ਨੂੰ ਕੋਈ ਵੀ ਹੈਪਨਿੰਗ ਹੁੰਦੀ ਆ, ਉਹਦਾ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ। ਕਿਉਂ? ਕਿਉਂਕਿ ਦੇਖੋ, ਮੈਂ ਦਰਖਾਸਤਾਂ ਦੇ ਦੇ ਕੇ ਥੱਕ ਚੁੱਕਾ ਵਾਂ।
ਹਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ?
ਕੋਈ ਕਾਰਵਾਈ ਨਹੀਂ ਕਿਸੇ ਕਿਸਮ ਦੀ।
ਨਹੀਂ, ਹੁਣ ਹੁਣ ਤੁਸੀਂ
ਜਿਹੜੀ ਮੇਰੀ ਸਪੁਰਦਰੀ ਹੈ, ਵੈਪਨ ਦੀ ਸਪੁਰਦਰੀ ਹੈ, ਜਦ ਕੋਰਟ ਨੇ ਕਰਤੀ, ਮਾਨਯੋਗ ਜੱਜ ਸਾਹਿਬ ਨੇ ਕਰਤੀ, ਤੇ ਮੈਨੂੰ ਇਹ ਦੱਸੋ ਭਈ ਜਿਹੜਾ ਵੈਪਨ ਹੈ ਉਹ ਹੈ ਕਿੱਥੇ ਆ? ਦਸੰਬਰ ਦੀ ਸਪੁਰਦਰੀ, ਤੁਸੀਂ ਆਪ ਹਿਸਾਬ ਲਾ ਲਓ ਭਈ ਆ।
ਤੁਸੀਂ ਪੁਲਿਸ ਕਮਿਸ਼ਨਰ ਦੇ ਨਾਲ ਮੁਲਾਕਾਤ ਕੀਤੀ ਸੀ, ਉਹ ਉਹਨਾਂ ਨੇ ਭਰੋਸਾ ਦਿੱਤਾ ਸੀ।
ਮੈਂ ਜੀ ਬਿਲਕੁਲ ਕਮਿਸ਼ਨਰ ਸਾਹਿਬ ਨੇ ਹੌਸਲਾ ਵਧਾਈ ਕਰਕੇ ਭੇਜਤਾ ਸੀਗਾ ਵੀ ਤਿੰਨ ਦਿਨਾਂ 'ਚ ਤੁਹਾਡਾ ਵੈਪਨ ਆ ਜਾਊਗਾ, ਪਰ ਕੋਈ ਵੈਪਨ ਨਹੀਂ ਆਇਆ। ਆ ਸਪੁਰਦਰੀ ਦੇ ਮੇਰੇ ਕੋਲ ਕਾਗਜ਼ ਨੇ।
ਹੁਣ ਹੁਣ ਵੀ ਮਿਲੇ ਹੋ, ਕੀ ਕਹਿੰਦੇ ਨੇ?
ਮੈਂ ਆਹ ਦੇਖੋ ਜੀ, ਆ ਆਹ ਸਪੁਰਦਰੀ ਹੈ ਆ ਜਿਹੜੀ ਕੋਰਟ ਦੇ ਵਿੱਚ ਹੋਈ ਹੋਈ ਹੈ, ਦਸੰਬਰ ਮਹੀਨੇ ਦੀ ਹੋਈ ਹੈ, ਪਰ ਨਹੀਂ ਕੋਈ ਇਹਨੂੰ ਮੰਨਣ ਨੂੰ ਰਾਜੀ ਨਹੀਂ, ਠੀਕ ਹੈ। ਤੇ ਮੈਨੂੰ ਥ੍ਰੈਟ ਕਾਲ ਨੇ, ਤੁਸੀਂ ਆਪ ਸਮਝਦਾਰ ਹੋ ਭਈ।
ਹੁਣ ਮੰਗ ਕੀ ਕਰਦੇ ਹੋ?
ਹੁਣ ਮੈਂ ਮੰਗ ਕਰਦਾ, ਮੈਂ ਕੋਰਟ ਆਫ ਕੰਟੈਂਪਟ ਕਰਾਂਗਾ। ਮੈਂ ਹਾਈ ਕੋਰਟ ਦੇ ਵਿੱਚ ਜਿੱਦਾਂ ਪੈਸ ਆ ਪਹਿਲਾਂ ਵੀ ਆ ਦੇਖੋ, ਮੈਨੂੰ ਸਿਕਿਉਰਿਟੀ ਦੀ ਸੀਗੀ ਭਈ ਸਿਕਿਉਰਿਟੀ ਦੀ ਸੀਗੀ, ਹਾਈ ਕੋਰਟ ਨੇ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਸੀ ਭਈ ਇਹਨੂੰ ਸਿਕਿਉਰਿਟੀ ਦਿੱਤੀ ਜਾਵੇ, ਇਹਦੀ ਪ੍ਰੋਟੈਕਸ਼ਨ ਕੀਤੀ ਜਾਵੇ, ਪਰ ਨਹੀਂ, ਮੈਨੂੰ ਨਹੀਂ ਲੱਗਦਾ ਭਈ ਹਾਈ ਕੋਰਟ ਨੂੰ ਪੁਲਿਸ ਪ੍ਰਸ਼ਾਸਨ ਮੰਨਦਾ। ਸੋ ਇਸ ਲਈ ਮੈਂ ਦੁਬਾਰਾ ਕੋਰਟ ਆਫ ਕੰਟੈਂਪਟ ਕਰਾਂਗਾ, ਤਾਂ ਜੋ ਜਿਹੜੀ ਮੇਰੀ ਪਿਸਤੌਲ ਦਾ ਬਾਰ-ਬਾਰ ਦਾ ਮੈਂ ਆਹ ਭਈ ਇਹਨਾਂ ਕੋਲ ਦਰਖਾਸਤਾਂ ਲੈ ਕੇ ਆਨਾ ਵੀ ਇਹਦੇ ਤੋਂ ਮੇਰਾ ਛੁਟਕਾਰਾ ਹੋ ਜਾਊਗਾ, ਇੱਕ ਹਾਈ ਕੋਰਟ ਨੂੰ ਦੁਬਾਰਾ ਤੋਂ ਪਤਾ ਲੱਗ ਜਾਊਗਾ ਭਈ ਆ ਜਿਹੜਾ ਪਹਿਲੇ ਰੋਲਾ ਚੱਲਦਾ ਸੀ, ਇਹ ਦੁਬਾਰਾ ਕਿਸ ਤਰੀਕੇ ਨਾਲ ਚੱਲ ਰਿਹਾ। ਤੇ ਬਾਕੀ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵਾਂ, ਇੱਕ ਸਰਪੰਚ ਸਾਹਿਬ ਦੇ ਖਿਲਾਫ, ਜਿਹੜਾ ਸਰਪੰਚ ਦਲ ਪੰਥ ਨੂੰ ਦਲਾਲ ਦੱਸ ਰਿਹਾ, ਉਹਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਆ ਵੀ ਜਿਹੜਾ ਅੱਜ ਤੋਂ ਬਾਅਦ ਕੋਈ ਵੀ ਜਿਹੜੇ ਸੱਚੇ ਸੁੱਚੇ ਨਿਹੰਗ ਸਿੰਘ ਨੇ, ਉਸ ਗੁਰੂ ਸਾਹਿਬ ਦੀ ਲਾਡਲੀ ਫੌਜ ਆ, ਉਹਨਾਂ ਦੇ ਬਾਰੇ ਗਲਤ ਬੋਲਣ ਲਈ ਸੌ ਵਾਰ ਸੋਚੇ, ਉਹਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਆ। ਤੇ ਬਾਕੀ ਦੇਖੋ, ਮੈਂ ਸਾਰੇ ਹੀ ਪੱਤਰਕਾਰ ਭਾਈਚਾਰੇ ਦਾ ਧੰਨਵਾਦ ਕਰਦਾ ਜਿਹੜੇ ਵੀ ਇੱਕ ਨਿੱਕੇ ਜਿਹੇ ਮੈਸੇਜ ਤੇ ਵੀ ਸਾਰੇ ਪਹੁੰਚਦੇ ਹੋ ਤੁਸੀਂ। ਤੇ ਬਾਕੀ ਪੁਲਿਸ ਪ੍ਰਸ਼ਾਸਨ ਨੂੰ ਇੱਕ ਅਪੀਲ ਤੇ ਬੇਨਤੀ ਵੀ ਕਰਨਾ ਚਾਹੁੰਦਾ, ਜੋ ਸਾਡੇ ਪੱਤਰਕਾਰ ਭਾਈਚਾਰੇ ਨਾਲ ਧੱਕਾ ਹੋ ਰਿਹਾ, ਉਹਨੂੰ ਵੀ ਥੋੜ੍ਹੀ ਜਿਹੀ ਠੱਲ੍ਹ ਪਾਈ ਜਾ ਸਕੇ। ਹੁਣ ਅਗਲੀ ਰਾਜਨੀਤੀ ਇਹ ਆ, ਜੇ ਸੁਣਵਾਈ ਨਾ ਹੋਈ ਤੇ ਫਿਰ ਅੱਗੇ ਦੇਖੋ ਜਿਹੜੇ ਧਰਨੇ ਪ੍ਰਦਰਸ਼ਨ ਨੇ ਹਾਈ ਕੋਰਟ ਦੇ ਵਿੱਚ, ਕੋਰਟ ਆਫ ਕੰਟੈਂਪਟ ਮੈਂ ਕਰਨ ਲੱਗਾ ਕੱਲ੍ਹ ਨੂੰ, ਉਹ ਕਰਕੇ ਉਸ ਤੋਂ ਬਾਅਦ ਦੇਖਾਂਗੇ, ਜੋ ਹਾਈ ਕੋਰਟ ਦਾ ਫੈਸਲਾ ਹੋਇਆ ਉਸ ਮੁਤਾਬਕ ਅਗਲੀ ਕਾਰਵਾਈ ਆਪਾਂ ਕਰਾਂਗੇ ਫਿਰ।